ਪੰਜਾਬ ਦੇ ਵਿੱਚ ਜਿੱਥੇ ਬਾਰਿਸ਼ ਦੇ ਪਾਣੀ ਦੇ ਨਾਲ ਪਿੰਡਾਂ ਦੇ ਪਿੰਡ ਦੇ ਵਿੱਚ ਪਾਣੀ ਨਾਲ ਭਰੇ ਹੋਏ ਹਨ, ਅੰਮ੍ਰਿਤਸਰ ਦੇ ਛੇਹਰਟਾ ਇਲਾਕੇ ਦੇ ਵਾਰਡ ਨੰਬਰ 75 ਅਤੇ 79, ਹਲਕਾ ਵੈਸਟ, ਆਬਾਦੀ ਅਰਜਨ ਨਗਰ ਭੱਠਾ ਛੇਹਰਟਾ, ਬੀਤੇ ਦਿਨੀਂ Voice of India 24x7 the team ਨੇ ਜਦੋਂ ਇਸ ਇਲਾਕੇ ਦਾ ਦੌਰਾ ਕੀਤਾ ਅਤੇ ਪਰਿਵਾਰ ਨਾਲ ਗੱਲਬਾਤ ਕਰਦੇ ਹੋਏ ਪਰਿਵਾਰ ਨੇ ਆਪਣੀਆਂ ਮੁਸ਼ਕਲਾਂ ਬਾਰੇ ਦੱਸਿਆ।
ਇਸ ਤਰ੍ਹਾਂ ਹੀ ਭਾਜੀ, ਜਦੋਂ ਬਾਰਿਸ਼ਾਂ ਦੇ ਵਿੱਚ ਹੀ ਮੇਰਾ ਨੁਕਸਾਨ ਹੋਇਆ ਬਹੁਤ ਜ਼ਿਆਦਾ। ਜਦੋਂ ਸਭ ਤੋਂ ਪਹਿਲਾਂ 2 ਤਰੀਕ ਨੂੰ ਜ਼ਿਆਦਾ ਰਾਤ ਦਿਨੇ ਬਾਰਿਸ਼ ਲਗਾਤਾਰ, 2 ਤਰੀਕ ਨੂੰ ਰਾਤ 2 ਵਜੇ ਮੇਰਾ ਮਕਾਨ ਗਿਰ ਗਿਆ ਕਿ ਜਿਹੜਾ ਗਲੀ ਦਾ ਪਾਣੀ ਸੀ ਉਹ ਵੀ ਵਿਹੜੇ 'ਚ ਹੀ ਆਈ ਜਾਂਦਾ ਸੀ ਤੇ ਪਿੱਛੋਂ ਕੰਧ ਪਾੜ ਗਈ, ਗਾਡਰ ਵੀ ਟੁੱਟ ਕੇ ਦੋ ਹੋ ਗਏ ਕਿ ਮੇਰਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਜਿੰਨਾ ਸਮਾਨ ਸਾਰਾ ਭੱਜ ਟੁੱਟ ਹੋ ਗਈ ਆ। ਸਿਰਫ ਮੈਂ ਪਰਿਵਾਰ ਆਂਢੀਆਂ ਗੁਆਂਢੀਆਂ ਦੇ ਘਰ ਇੱਧਰ ਉੱਧਰ ਕਰਕੇ ਤੇ ਪਰਿਵਾਰ ਬਚਾਇਆ। ਜੇ ਮੇਰਾ ਪਰਿਵਾਰ ਥੱਲੇ ਆ ਜਾਂਦਾ ਤਾਂ ਮੈਂ ਕੀ ਕਰ ਸਕਦੀ? ਬਾਕੀ ਮੇਰੀ ਕਿਸੇ ਨੇ ਸੁਣਵਾਈ ਨਹੀਂ ਕੀਤੀ, ਕਿਸੇ ਨੇ ਨਹੀਂ। ਭਾਜੀ ਅਠਵਾਲ ਤੋਂ ਸਿਵਾ ਮੈਨੂੰ ਕੋਈ ਪੁੱਛਣ ਵੀ ਨਹੀਂ ਆਇਆ ਕਿ ਤੂੰ ਮਰ ਗਈ ਆ ਕਿ ਜੀਂਦੀ। ਕਿਸੇ ਨੇ ਮੈਨੂੰ ਪੁੱਛਿਆ ਨਹੀਂ ਆ। ਵੋਟਾਂ ਦੇ ਟਾਈਮ ਨਾਲ ਇਸ ਤਰ੍ਹਾਂ ਹੱਥ ਜੋੜਦੇ ਆ, ਆਣ ਆਣ ਕੇ ਗੇਟ ਖੜਕਾਉਂਦੇ ਆ, ਨਾਂ ਲੈ ਲੈ ਆਵਾਜ਼ਾਂ ਮਾਰਦੇ ਆ, ਪਰਮਜੀਤ ਪ੍ਰਧਾਨ ਕਹਿ ਕੇ ਬੁਲਾਉਂਦੇ, ਇੰਨੀ ਇੱਜ਼ਤ ਦਿੰਦੇ ਆ। ਤੇ ਅੱਜ ਮੈਨੂੰ ਬਿਪਤਾ ਪਈ, ਅੱਜ ਮੈਨੂੰ ਵਕਤ ਹੈ, ਅੱਜ ਮੈਨੂੰ ਕਿਸੇ ਪੁੱਛਿਆ ਨਹੀਂ। ਇਹੀ ਹੈ ਜੀ ਕਿ ਮੈਂ ਹੱਥ ਜੋੜ ਕੇ ਇਹੀ ਮੰਗ ਕਰਦੀ ਹਾਂ ਕਿ ਮੇਰਾ ਘਰ ਬਣ ਜੇ, ਮੈਨੂੰ ਛੱਤ ਮਿਲ ਜਾਵੇ ਕਿ ਮੈਂ ਰਹਿਣ ਨੂੰ ਬੱਚੇ ਚਲੋ ਸਹੀ ਤਰੀਕੇ ਨਾਲ ਕੋਈ 2 ਸਾਲ ਜਿਹੜੀ ਸਾਲ ਜ਼ਿੰਦਗੀ ਹੈ ਸਹੀ ਤਰੀਕੇ ਨਾਲ ਕੱਢ ਲਵਾਂ।
ਮੈਂ ਇੱਥੇ, ਮੇਰੀ ਦੂਜੀ ਵਿਜ਼ਿਟ ਆ ਇੱਥੇ। ਇਹ ਜਿਸ ਦਿਨ ਇਹ ਮੰਜ਼ਰ ਹੋਇਆ ਸੀਗਾ, ਉਸੇ ਦਿਨ ਮੈਨੂੰ ਪਤਾ ਲੱਗਾ ਤੇ ਮੈਂ ਸਵੇਰੇ ਜਿਹੜਾ ਇਹ ਆ ਗਿਆ। 2 ਤਰੀਕ ਰਾਤ ਨੂੰ ਇਹਨਾਂ ਦਾ ਜਿਹੜਾ ਇਹ ਕੰਮ ਹੋਇਆ ਔਰ ਮੈਨੂੰ ਸਵੇਰੇ ਪਤਾ ਲੱਗਾ, ਮੈਂ ਉਦੋਂ ਹੀ ਇੱਥੇ ਆਪਣੇ ਸਾਥੀਆਂ ਸਮੇਤ ਆ ਗਿਆ ਸੀਗਾ। ਆ ਕੇ ਅਸੀਂ ਸਾਰਾ ਪ੍ਰੈਸ ਨੂੰ ਬੁਲਾਇਆ ਤੇ ਇਹਨਾਂ ਦਾ ਜਿਹੜਾ ਹਾਲ ਚਾਲ ਪੁੱਛਿਆ ਵੀ ਕਿਵੇਂ ਰਹਿ ਰਹੇ ਹੋ। ਇਹ ਤੇ ਬਿਲਕੁਲ ਇਸ ਤਰ੍ਹਾਂ ਹੀ ਬੈਠੇ ਸੀਗੇ ਔਰ ਬਰਸਾਤ ਜਿਹੜੀ ਕਿ ਫਿਰ ਕਿਣਮਿਣ ਹੋ ਰਹੀ ਸੀਗੀ। ਫਿਰ ਅਸੀਂ ਤਰਪਾਲ ਵਗੈਰਾ ਦਾ ਇਹਨਾਂ ਨੂੰ ਕਿਹਾ ਵੀ ਤੁਸੀਂ ਆਪਣਾ ਇੰਤਜ਼ਾਮ ਕਰਕੇ ਦਿੱਤਾ। ਉਸ ਤੋਂ ਬਾਅਦ ਸਾਡੀ ਭਾਜਪਾ ਦੀ ਟੀਮ ਜਿਹੜੀ ਆ ਵੈਸਟ ਹਲਕੇ ਦੀ, ਸਾਡੇ ਕੁਮਾਰ ਅਮਿਤ ਜੀ ਹਲਕਾ ਇੰਚਾਰਜ ਨੇ ਇੱਥੇ ਵੈਸਟ ਤੋਂ, ਉਹ ਸਾਰਿਆਂ ਨੂੰ ਫਿਰ ਮੈਂ ਸੂਚਿਤ ਕੀਤਾ, ਉਹ ਸਾਰੀ ਟੀਮ ਨੇ ਵੀ ਵਿਜ਼ਿਟ ਕੀਤੀ ਇੱਥੇ। ਔਰ ਅਸੀਂ ਇਹਨਾਂ ਨੂੰ ਆਪਣੀ ਟੀਮ ਸਾਰੀ ਵੱਲੋਂ, ਭਾਜਪਾ ਦੀ ਟੀਮ ਵੱਲੋਂ ਭਰੋਸਾ ਦਵਾਇਆ ਹੈ ਕਿ ਅਸੀਂ ਵੀ ਸੰਭਵ ਮਦਦ ਜੋ ਹੋ ਸਕਦੀ ਹੈ ਅਸੀਂ ਤੁਹਾਡੀ ਕਰਾਂਗੇ। ਔਰ ਫਿਰ ਮੇਰੀ ਪ੍ਰਸ਼ਾਸਨ ਕੋਲੋਂ ਪੁਰਜ਼ੋਰ ਅਪੀਲ ਆ ਕਿ ਜਿੱਥੇ ਅਸੀਂ ਜਿਹੜਾ ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਜਿਹੜਾ ਇਹ ਕਰੋਪ ਆਇਆ ਪਿਆ, ਉੱਥੇ ਸਭ ਦੀ ਮਦਦ ਹੋ ਰਹੀ ਹੈ। ਔਰ ਡੀਸੀ ਸਾਹਿਬ ਨੂੰ ਮੈਂ ਸਪੈਸ਼ਲ ਤੌਰ ਤੇ ਮੰਗ ਕਰੂੰਗਾ ਕਿ ਇਸ ਗਰੀਬ ਪਰਿਵਾਰ ਜਿਹੜਾ ਇਹ 30-40 ਸਾਲ ਤੋਂ ਜਿਹੜਾ ਇੱਥੇ ਹੀ ਰਹਿ ਰਿਹਾ, ਇਹਨਾਂ ਨੇ ਕਾਰਪੋਰੇਸ਼ਨ ਦੀ ਵਿੱਚ ਜਿਹੜੀ ਇਹ ਬਾਲਿਆਂ ਵਾਲੀ ਛੱਤਾਂ ਦੀ, ਕੱਚੀ ਛੱਤ ਦੀ ਜਿਹੜੀ ਉਹ ਫਾਈਲ ਭਰੀ ਸੀਗੀ। ਤਿੰਨ ਚਾਰ ਵਾਰੀ ਇਹ ਵਿਚਾਰੇ ਚੱਕਰ ਲਾਉਂਦੇ ਰਹੇ ਨੇ, ਔਰ ਕਾਰਪੋਰੇਸ਼ਨ ਨੇ ਇਹਨਾਂ ਨੂੰ ਕੋਈ ਨਾ ਕੋਈ ਖਾਮੀਆਂ ਕੱਢ ਕੇ ਜਿਹੜੀਆਂ ਉਹ ਵਾਪਸ ਭੇਜ ਦਿੰਦੇ ਰਹੇ ਕਿ ਤੁਹਾਡੀ ਇੱਥੇ ਮਾਲਕੀ ਨਹੀਂ ਹੈਗੀ। ਮਾਲਕੀ ਇਹਨਾਂ ਦੀ ਹੈਗੀ, ਲੇਕਿਨ ਵਿਚਾਰੇ ਰਜਿਸਟਰੀ ਨਹੀਂ ਕਰਾ ਪਾਏ। ਇਸ ਕਰਕੇ ਇਹਨਾਂ ਦਾ ਉਹ ਵੀ ਕੰਮ ਜਿਹੜਾ ਉਹ ਸਰਕਾਰ ਕੋਲੋਂ ਰਹਿ ਗਿਆ। ਜੇਕਰ ਉਹਨਾਂ ਨੇ ਇਹਨਾਂ ਨੂੰ ਛੱਤ ਜਿਹੜੀ ਇਹ ਬਣਾ ਕੇ ਦੇ ਦਿੱਤੀ ਹੁੰਦੀ, ਔਰ ਮੈਂ ਸਮਝਦਾ ਕਿ ਇਹ ਮੰਜ਼ਰ ਜਿਹੜਾ ਦੇਖਣ ਨੂੰ ਅੱਜ ਇਹ ਨਾ ਮਿਲਦਾ।
ਸਰਕਾਰ ਤੋਂ ਇਹੀ ਮੰਗ ਹੈ ਵੀ ਇਹਨਾਂ ਦੀ ਹੈਲਪ ਕੀਤੀ ਜਾਵੇ, ਇਹਨਾਂ ਨੂੰ ਮਕਾਨ ਬਣਾ ਕੇ ਦਿੱਤਾ ਜਾਵੇ, ਤਾਂ ਕਿ ਇਹ ਵੀ ਵਿਚਾਰੇ ਆਪਣੇ ਇੱਕ ਮਤਲਬ ਵਧੀਆ ਤਰੀਕੇ ਨਾਲ ਰਹਿ ਸਕਣ।
ਬਰਸਾਤ ਦੀ ਵਜ੍ਹਾ ਨਾਲ ਕੋਠੇ ਚੋਣ ਲੱਗ ਗਏ ਤੇ ਤੇੜਾਂ ਪੈਣ ਲੱਗ ਗਈਆਂ, ਜਿਹੜੀਆਂ ਕਿ ਤੁਸੀਂ ਦੇਖੀਆਂ ਹੀ ਆ। ਔਰ ਬਹੁਤ ਮੁਸ਼ਕਲ ਆ। ਮੈਂ ਆਪਣੇ ਚਾਚਾ ਜੀ ਦੇ ਬੇਟੇ ਦਾ ਤਰਲਾ ਕੱਢਿਆ, ਉਹਦੇ ਘਰ ਇਸ ਟਾਈਮ ਜਾ ਕੇ ਰਹਿਣ ਡਿਆ ਵਾਂ ਤੇ ਬਹੁਤ ਜ਼ਿਆਦਾ ਮੁਸ਼ਕਲ ਆ। ਇੱਥੋਂ ਦਾ ਨਾ ਕੋਈ ਕੌਂਸਲਰ ਆਇਆ, ਦੋ ਕੌਂਸਲਰ ਲੱਗਦੇ ਆ, ਇੱਥੇ ਕੋਈ ਨਹੀਂ ਜੇ ਵੜਿਆ। ਬਹੁਤ ਮੁਸ਼ਕਲ ਆ ਸਾਡੇ ਘਰੇ, ਨਾ ਕਿਸੇ ਨੂੰ ਪੁੱਛਿਆ ਉਹਨੇ, ਨਾ ਕੋਈ ਆਇਆ। ਤੇ ਸਾਡੀ ਮਦਦ ਕਰਨ ਵਾਸਤੇ ਅਠਵਾਲ ਭਾਜੀ, ਇਹਨਾਂ ਦੀ ਟੀਮ, ਇਹ ਦੋ ਵਾਰੀ ਆ ਚੁੱਕੇ ਆ। ਪ੍ਰਸ਼ਾਸਨ ਨੂੰ ਮੰਗ ਇਹੋ ਕਰਦੇ ਆ ਕਿ ਸਾਨੂੰ ਜਿਹੜੀ ਮੁਸ਼ਕਲ ਆ ਬਹੁਤ ਜ਼ਿਆਦੀ ਆ, ਔਰ ਸਾਡਾ ਧੀ ਪੁੱਤ ਵੀ ਕੋਈ ਨਹੀਂ, ਅਸੀਂ ਦੋਵੇਂ ਸੀ ਤੇ ਸਾਡੇ ਕੋਲ ਹੈਸੀਅਤ ਹੈ ਨਹੀਂ ਗੀ ਇਸ ਮਕਾਨ ਬਣਾਉਣ ਵਾਸਤੇ, ਤੇ ਸਾਨੂੰ ਮਕਾਨ ਬਣਾ ਕੇ ਦਿੱਤਾ ਜਾਵੇ।